ਤੇ ਬਹੁਤ ਵੱਡਾ ਯੋਗਦਾਨ ਪਾਉਂਦੇ ਨੇ NRI ਸੱਜਣ ਸਾਰੇ। ਔਰ ਖਿਡਾਰੀ ਦੋਸਤੋ, ਦਰਸ਼ਕ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਦੂਮਾਜਰਾ ਸਾਹਿਬ ਤੁਹਾਨੂੰ ਵਧਾਈ ਵੀ ਦੇ ਕੇ ਗਏ ਨੇ, ਤੁਹਾਡਾ ਧੰਨਵਾਦ ਵੀ ਕਰਕੇ ਗਏ ਨੇ ਇਸ ਟੂਰਨਾਮੈਂਟ ਦੇ ਸੰਬੰਧ ਵਿੱਚ। ਮੈਂ ਵੀ ਜਿੱਥੇ ਤੁਹਾਨੂੰ ਵਧਾਈ ਦਿੰਦਾ, ਉੱਥੇ ਧੰਨਵਾਦ ਵੀ ਕਰਦਾ ਸਾਰੇ ਹੀ ਪ੍ਰਬੰਧਕਾਂ ਦਾ, NRI ਸੱਜਣਾਂ ਦਾ, ਪੰਚਾਇਤ ਦਾ, ਜਿਹੜੇ ਹਰ ਸਾਲ ਬੜਾ ਸ਼ਾਨਦਾਰ ਇਹ ਕਬੱਡੀ ਦੇ ਮੈਚ ਕਰਾਉਂਦੇ ਨੇ। ਮੈਂ ਵਧਾਈ ਵੀ ਤੇ ਧੰਨਵਾਦ ਵੀ, ਕਿਉਂਕਿ ਅੱਜ ਬਹੁਤ ਵੱਡੀ ਲੋੜ ਆ ਸਮੇਂ ਦੀ, ਆਪਣੀ ਜਵਾਨੀ ਨੂੰ ਬਚਾਉਣ ਦੀ। ਪੰਜਾਬ ਨੇ ਐਸੇ ਜਵਾਨ ਪੈਦਾ ਕੀਤੇ ਆ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਿੱਚ ਵੀ ਤੇ ਦੇਸ਼ ਦੀ ਰਖਵਾਲੀ ਵਿੱਚ ਵੀ ਤੇ ਖੇਡਾਂ ਵਿੱਚ ਵੀ ਬਹੁਤ ਵੱਡਾ ਨਾਮ ਖੱਟਿਆ। ਪਰ ਅੱਜ ਪੰਜਾਬ ਨੂੰ ਇੱਕ ਬਦਨਾਮੀ ਦੇ ਰਸਤੇ ਤੇ ਤੋਰ ਦਿੱਤਾ ਨਸ਼ੇ ਦੇ ਨਾਂ ਤੇ। ਭਾਵੇਂ ਨਸ਼ਾ ਸਾਰੀ ਦੁਨੀਆ 'ਚ ਬਹੁਤ ਹੈ, ਪਰ ਪੰਜਾਬ ਦੇ ਵਿੱਚ ਇਹਦਾ ਨਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਗੁਰੂਆਂ ਦੀ ਧਰਤੀ ਆ, ਪੀਰਾਂ ਪੈਗੰਬਰਾਂ ਦੀ ਧਰਤੀ ਆ, ਤੇ ਤੁਹਾਡਾ ਨਾਂ ਵੀ ਜਵਾਨੀ ਦਾ ਬਹੁਤ ਹੈ। ਇਸ ਲਈ ਉਸ ਜਵਾਨੀ ਨੂੰ ਬਚਾਉਣ ਲਈ ਜਿਹੜਾ ਤੁਸੀਂ ਉਪਰਾਲਾ ਕਰਦੇ ਹੋ, ਮੈਂ ਤੁਹਾਨੂੰ ਲੱਖ ਲੱਖ ਵਾਰ ਵਧਾਈ ਦਿੰਦਾ, ਧੰਨਵਾਦ ਕਰਦਾ। ਜੇ ਜਵਾਨੀ ਬਚ ਗਈ ਨਾ ਸਾਡੀ, ਤੇ ਸਮਝ ਲਓ ਆਪਣਾ ਪੰਜਾਬ ਬਚ ਗਿਆ, ਪੰਜਾਬ ਬਚ ਗਿਆ ਤੇ ਦੇਸ਼ ਵੀ ਬਚੂਗਾ, ਦੇਸ਼ ਵੀ ਬਚੂਗਾ। ਇਸ ਲਈ ਵਧਾਈ ਹੈ ਬਹੁਤ ਬਹੁਤ। ਔਰ ਮੈਂ ਤਾਂ ਮਹਿਸੂਸ ਕਰਦਾ ਸੀ, ਸ਼ਰਮ ਜਿਹੀ ਮੈਨੂੰ ਆਉਂਦੀ ਜਦੋਂ ਵਾਰ-ਵਾਰ ਜੱਸੀ ਜੀ ਨੇ, JAGTAR ਨੇ ਜੀ ਸਾਨੂੰ ਇੰਨੇ ਪੈਸੇ ਦਿੱਤੇ, ਸਾਨੂੰ ਇੰਨੇ ਪੈਸੇ ਦਿੱਤੇ। ਭਾਈ, ਇਹ ਕੋਈ ਵੀ ਵਜ਼ੀਰ ਹੋਵੇ ਜਾਂ ਮੁੱਖ ਮੰਤਰੀ ਹੋਵੇ, ਜਦੋਂ ਕਿਤੇ ਜਾਂਦਾ ਉਹਦਾ ਫਰਜ਼ ਬਣ ਜਾਂਦਾ ਜੇ ਜਿਸ ਕੰਮ ਲਈ ਜਾਵੇ ਉੱਥੇ ਕੁਝ ਨਾ ਕੁਝ ਦੇਵੇ। ਮੈਂ ਜਿੰਨਾ ਚਿਰ ਮੈਨੂੰ ਤਾਕਤ ਤੁਸੀਂ ਦਿੱਤੀ ਲੋਕਾਂ ਨੇ, ਮੈਂ ਆਪਣਾ ਟੀਚਾ ਬਣਾ ਕੇ ਰੱਖਿਆ ਸੀ, ਇੱਕ ਖੇਡਾਂ ਲਈ ਤੇ ਇੱਕ ਸਕੂਲ 'ਚ ਜਾਂ ਕਾਲਜ 'ਚ ਜਾਵਾਂ, ਮੈਂ ਲਾਇਬ੍ਰੇਰੀ ਲਈ ਜ਼ਰੂਰ ਪੈਸੇ ਦਿੰਦਾ ਸੀ ਤਾਂ ਕਿ ਸਾਡੇ ਬੱਚੇ ਖੇਡਾਂ ਵੱਲ ਤੇ ਪੜ੍ਹਨ ਲਿਖਣ ਦੇ ਵਿੱਚ ਅੱਗੇ ਵਧਣ। ਇਸ ਲਈ ਮੈਂ ਫਰਜ਼ ਅਦਾ ਕੀਤਾ। ਇਹ ਠੀਕ ਹੈ, ਰਿਸ਼ਤੇਦਾਰੀ 'ਚ ਮੇਰੀ ਭੂਆ ਵੀ ਸੀ, ਉਹਦਾ ਵੀ ਹੈਗਾ ਸੀ ਬਈ ਅਸਰ, ਐਵੇਂ ਕਹਿ ਦਈਏ ਭਤੀਜਿਆਂ ਦਾ ਭੂਆ ਦਾ ਹੁੰਦਾ ਹੀ ਆ। ਤੇ ਫੇਰ ਗੱਲ ਇਹ ਵੀ ਆ ਭਾਈ, ਵੀ ਮੇਰੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਵਿਜੇ ਕੋਲ ਸੀ, ਬਹੁਤ ਜ਼ਿੰਮੇਵਾਰੀ ਨਾਲ ਨਿਭਾਈ ਤੇ ਕਈ ਗੱਲਾਂ ਇਕੱਠੀਆਂ ਸਾਰੀਆਂ ਸੀਗੀਆਂ। ਤੇ ਦੂਜੀ ਫਿਰ ਇਹ ਵੀ ਆ, ਜੇ ਪਿੰਡ ਦੀ ਪੰਚਾਇਤ ਚੰਗੀ ਆ ਜਾਏ ਨਾ, ਜੇ ਪਿੰਡ ਦਾ ਸਰਪੰਚ ਮੁਖੀ ਚੰਗਾ ਆ ਜਾਏ ਤਾਂ ਪਿੰਡ ਤਰੱਕੀ ਕਰ ਜਾਂਦਾ, ਤੇ ਜੇ ਸੂਬੇ ਦਾ ਮੁਖੀ ਚੰਗਾ ਆ ਜਾਏ, ਸੂਬਾ ਤਰੱਕੀ ਕਰ ਜਾਂਦਾ, ਜੇ ਦੇਸ਼ ਦਾ ਮੁਖੀ ਚੰਗਾ ਆ ਜਾਏ, ਦੇਸ਼ ਤਰੱਕੀ ਕਰ ਜਾਂਦਾ। ਤੇ ਪਿੰਡ ਦੀ ਪੰਚਾਇਤ ਵੀ ਆ, ਕਾਲੇ ਹੋਣੀਂ ਸਾਰੇ ਬੜੇ ਅੱਛੇ ਢੰਗ ਨਾਲ ਪੈਸੇ ਕਮਾਏ।
ਲਾਏ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਆ ਕਿ ਬੱਚੇ ਅੱਜ ਇੱਥੋਂ ਖੇਡ ਕੇ ਆਪਣਾ ਨਾਂ ਬਣਾ ਰਹੇ ਨੇ, ਪਿੰਡ ਦਾ ਨਾਂ ਬਣਾ ਰਹੇ ਨੇ। ਤੁਹਾਨੂੰ ਬਹੁਤ ਬਹੁਤ ਵਧਾਈ, ਕਿਉਂਕਿ ਬਹੁਤ ਬਹੁਤ ਪਹਿਲਾਂ ਚੰਦੂ ਮਾਜਰਾ ਜੀ ਕਹਿ ਕੇ ਗਏ ਨੇ ਕਿ ਮੈਂ ਤਾਂ ਇਹੀ ਕਹੂੰਗਾ ਕਿ ਆਪਣੇ ਬੱਚਿਆਂ ਨੂੰ ਪੜ੍ਹਾਈ ਵੱਲ ਤੇ ਖੇਡਾਂ ਵੱਲ ਵੱਧ ਤੋਂ ਵੱਧ ਸਮਾਂ ਕੱਢ ਕੇ ਦਿਓ। ਬਹੁਤ ਚੰਗੀਆਂ ਟੀਮਾਂ ਤੁਸੀਂ ਸੱਦੀਆਂ, ਬਹੁਤ ਅੱਛੇ ਬੱਚਿਆਂ ਨੇ, ਆਪਣੇ ਖਿਡਾਰੀਆਂ ਨੇ ਜੌਹਰ ਦਿਖਾਏ। ਜਿੱਤਣ ਵਾਲਿਆਂ ਨੂੰ ਵਧਾਈ, ਹਾਰਨ ਵਾਲਿਆਂ ਨੂੰ ਮਰ ਨਹੀਂ ਕਦੀ ਵੀ ਮਨ ਨਹੀਂ ਹਾਰਨਾ ਚਾਹੀਦਾ ਕਦੀ ਵੀ। ਇਹ ਜਿੱਤ ਹਾਰ ਇੱਕੋ ਹੀ ਕਿਤਾਬ ਦੇ ਵਰਗੇ ਨੇ। ਇਸ ਲਈ ਤਰੱਕੀ ਕਰੋ, ਹੋਰ ਅੱਗੇ ਵਧੋ।